ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਨੀ ਹੈ ਇੱਕ, ਜਿਹੜੇ ਬੰਦੇ ਭੇਡਾਂ ਦੀ ਤਰ੍ਹਾਂ ਇਹ ਕਹਿ ਰਹੇ ਨੇ ਕਿ ਆਵਾਜ਼ ਅੰਮ੍ਰਿਤਪਾਲ ਦੀ ਨਹੀਂ ਹੈਗੀ ਆਡੀਓ ਵਿੱਚ, ਜਿਹੜੇ ਕਹਿੰਦੇ ਨੇ ਬਣਾਈ ਗਈ ਹੈ ਜੀ, ਕਿਸੇ ਕਲਾਕਾਰ ਦੇ ਕੋਲੋਂ ਬਣਾ ਲਈ ਹੋਣੀ ਹੈ, ਜਿਹੜਾ ਸਾਫਟਵੇਅਰ AI ਹੈ ਉਹਦੇ ਨਾਲ ਬਣਾ ਲਈ ਹੋਣੀ ਹੈ, ਇਦਾਂ ਗੱਲਾਂ ਕਰਦੇ ਆ। ਆਡੀਓ ਫੇਕ ਹੋਵੇ, ਅਸਲੀ ਹੋਵੇ, ਕੋਈ ਮਤਲਬ ਨਹੀਂ। ਦੋ ਗੱਲਾਂ ਦਾ ਜਵਾਬ ਅੰਮ੍ਰਿਤਪਾਲ ਦਾ ਪਾਪਾ ਦੇ ਦੇ, ਅੰਮ੍ਰਿਤਪਾਲ ਦੇ ਦੇ। ਤੁਸੀਂ ਜਦੋਂ ਅੰਮ੍ਰਿਤ ਛਕਾਉਣ ਦੀ ਗੱਲ ਕਰਦੇ ਹੋ, ਉਦੋਂ ਤੁਹਾਨੂੰ ਆਪਣਾ ਭਰਾ ਦਿਸਿਆ ਨਹੀਂ? ਅੱਜ ਵੀ ਜੇ ਤੁਸੀਂ ਅੰਮ੍ਰਿਤਪਾਲ ਦੇ ਘਰ ਜਾ ਕੇ ਪੁਲਿਸ ਛਾਪਾ ਮਾਰੇ, ਉਹਦੇ ਭਰਾ ਹੈਪੀ ਦਾ ਡੋਪ ਟੈਸਟ ਕਰਾਵੇ, ਤਾਂ ਅੱਜ ਵੀ ਪੋਜ਼ਿਟਿਵ ਪਾਇਆ ਜਾਊ, ਉਹ ਨਸ਼ਾ ਕਰਦਾ ਅੱਜ ਵੀ। ਇਹ ਸੱਚਾਈ ਹੈ। ਦੂਜੀ ਗੱਲ, ਤੁਸੀਂ ਅੰਮ੍ਰਿਤ ਛਕਾਉਣ ਦੀ ਗੱਲ ਕਰਦੇ ਹੋ। ਪਹਿਲਾਂ ਤੁਸੀਂ ਕਹਿੰਦੇ ਸੀ ਉਹਦਾ ਜੀ ਉਦਾਂ ਸ੍ਰੀ ਸਾਹਿਬ ਪਾਈ ਫਿਰਦਾ ਹੈ, ਅੰਮ੍ਰਿਤਪਾਲ ਦਾ ਪਾਪਾ ਕਹਿੰਦਾ ਸੀ, ਚਲੋ ਉਦਾਂ ਪਾਈ ਫਿਰਦਾ ਰਿਹਾ। ਉਦੋਂ ਬਾਅਦ ਤਾਂ ਲੋਕਾਂ ਨੇ ਛਿੱਤਰ ਵੀ ਫੇਰਿਆ, ਬਾਅਦ ਵਿੱਚ ਅੰਮ੍ਰਿਤ ਛਕਾਤਾ। ਉਹਦੀ ਆ ਹੁਣ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ, ਜਿਹੜਾ ਕਹਿੰਦਾ ਸੀ ਤਲਵੰਡੀ ਪਹੁੰਚੋ ਸਾਧ ਸੰਗਤ ਜੀ ਬੇਨਤੀ ਹੈ, ਉਦੋਂ ਵੀ ਨਸ਼ਾ ਕੀਤਾ ਹੋਇਆ ਸੀ। ਉਹਨੂੰ ਅੰਮ੍ਰਿਤ ਕਿਉਂ ਨਹੀਂ ਛਕਾ ਰਹੇ? ਪਤਾ ਹੈ ਵੀ ਇਹ ਨਸ਼ਾ ਛੱਡ ਨਹੀਂ ਸਕਦਾ, ਬਦਨਾਮੀ ਹੋਊ ਵੀ ਅਸੀਂ ਲੋਕਾਂ ਦੇ ਨਸ਼ੇ ਛਡਾਉਣੇ ਆ, ਸਾਡਾ ਪੁੱਤ ਨਸ਼ੇ ਕਰਦਾ ਫਿਰਦਾ। ਇਹ ਦੋ ਸਵਾਲ ਨੇ ਵੀ ਹੁਣ ਤੱਕ ਅੰਮ੍ਰਿਤਪਾਲ ਦੇ ਭਰਾ ਨੇ ਅੰਮ੍ਰਿਤ ਕਿਉਂ ਨਹੀਂ ਛਕਿਆ? ਕਿ ਉਹ ਨਸ਼ਾ ਕਰਦਾ? ਜੇ ਨਹੀਂ ਕਰਦਾ ਤਾਂ ਫਿਰ ਅੱਜ ਵੀ ਉਹਦਾ ਡੋਪ ਟੈਸਟ ਦੁਬਾਰਾ ਕਰਾਇਆ ਜਾ ਸਕਦਾ, ਮੈਡੀਕਲ ਦੁਬਾਰਾ ਵੀ ਕਰਾ ਸਕਦੇ, ਇਹ ਸੱਚਾਈ ਹੈ। ਪਰ ਜਿਹੜੀਆਂ ਭੇਡਾਂ ਹੁੰਦੀਆਂ ਨੇ ਨਾ, ਇਹਨਾਂ ਨੂੰ ਬਿਆਨ ਬਿਆਨ ਕਰਨ ਦੀ ਆਦਤ ਹੁੰਦੀ ਹੈ, ਇਹ ਸਮਝ ਨਹੀਂ ਸਕਦੀ। ਜਦੋਂ ਵੀ ਕੋਈ ਬੰਦਾ ਪੋਸਟ ਪਾਉਂਦਾ ਹੈ, ਜਦੋਂ ਕੋਈ ਇੰਟਰਵਿਊ ਹੁੰਦੀ ਹੈ, ਭਾਈ ਸਾਹਿਬ ਨੂੰ ਬਦਨਾਮ ਕੀਤਾ ਜਾ ਰਿਹਾ, ਭਾਈ ਸਾਹਿਬ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਕਿਹੜਾ ਭਾਈ ਸਾਹਿਬ? ਹਾਲੇ ਤਾਂ ਭਾਈ ਸਾਹਿਬ ਦਾ ਬਹੁਤ ਕੁਝ ਆਉਣਾ ਬਾਕੀ ਹੈ। ਦੁਬਈ ਵਾਲੇ ਕਹਿੰਦੇ ਜਿੰਨਾ ਚਿਰ ਕਹਿੰਦੇ ਸਾਡੇ ਕੋਲੇ ਰਿਹਾ ਨਾ ਦੁਬਈ, ਕਹਿੰਦੇ ਇੱਕ ਇੱਕ ਦਿਨ ਦੀ ਇਹਦੀ ਰਿਕਾਰਡਿੰਗ ਲੋਕਾਂ ਕੋਲੇ ਪਈ ਆ ਉੱਥੇ। ਕੁੜੀਆਂ ਦੇ ਨਾਲ ਕਿੱਦਾਂ ਗੱਲਾਂ ਬਾਤਾਂ ਕੀਤੀਆਂ, ਕਿੱਦਾਂ ਅਯਾਸ਼ੀਆਂ ਕੀਤੀਆਂ, ਸਾਰਾ ਕੁਝ ਉੱਥੇ ਪਿਆ।
ਚਲੋ, ਜਦੋਂ ਕੋਈ ਮੇਰੇ ਕੋਲੋਂ ਬੰਦਾ ਪੁੱਛਦਾ ਨਾ, ਮੈਂ ਇਹ ਕਹਿੰਦਾ ਹੁੰਦਾ ਵੀ ਕੋਈ ਨਹੀਂ ਯਾਰ, ਜਵਾਨੀ ਪਹਿਰੇ ਵਿੱਚ ਬਹੁਤ ਕੁਝ ਹੋ ਜਾਂਦਾ ਹੈ, ਕੋਈ ਗੱਲ ਨਹੀਂ, ਇਹ ਸਾਰੇ ਬੱਚੇ ਕਰਦੇ ਹੁੰਦੇ ਆ। ਪਰ ਜਦੋਂ ਤੁਸੀਂ ਉੱਥੇ ਪਰਦੇ ਪਾਉਣ ਦੀ ਕੋਸ਼ਿਸ਼ ਕਰਦੇ ਹੋ, ਪੰਥ ਦੇ ਨਾਂ ਤੇ, ਕੌਮ ਦੇ ਨਾਂ ਤੇ ਤੁਸੀਂ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਹੋ, ਇੱਕ ਵੱਡੇ ਆਗੂ ਬਣ ਕੇ ਵੱਡੇ ਬ੍ਰਹਮ ਗਿਆਨੀ ਬਣਨ ਦੀ ਕੋਸ਼ਿਸ਼ ਕਰਦੇ ਹੋ, ਉਦੋਂ ਹਰੇਕ ਬੰਦਾ ਚਾਹੁੰਦਾ ਵੀ ਇਹ ਸੱਚ ਸਾਹਮਣੇ ਆਵੇ। ਜਿਹੜੀ ਇਹ ਆਡੀਓ ਵਾਇਰਲ ਕੀਤੀ ਹੈ, ਮੈਨੂੰ ਪਤਾ ਹੈ ਮਜੀਠੀਏ ਦੇ ਕੋਲੋਂ ਹੋਈ ਹੈ। ਮਜੀਠੀਆ ਕਿਹੜਾ ਭਲਾ ਮਾਣਸ ਹੈ, ਉਹਦੇ ਵੀ ਸੰਬੰਧ ਗੈਂਗਸਟਰਾਂ ਦੇ ਨਾਲ ਰਹੇ ਨੇ, ਗੈਂਗਸਟਰ ਉਹਨਾਂ ਨੇ ਵੀ ਪਾਲੇ ਹੈ। ਅਸੀਂ ਉਹਨੂੰ ਵੀ ਕੋਈ ਬਹੁਤਾ ਚੰਗਾ ਨਹੀਂ ਕਹਿੰਦੇ, ਉਹ ਵੀ ਨਸ਼ਿਆਂ ਦਾ ਸੌਦਾਗਰ ਹੈ, ਪਰਚੇ ਪਏ ਹੋਏ ਨੇ ਉਹ ਤੇ, ਜੇਲ੍ਹ ਕੱਟ ਕੇ ਆਇਆ ਉਹ ਵੀ, ਦੁਬਾਰਾ ਫੇਰ ਉਹਨੂੰ ਜੇਲ੍ਹ ਹੋ ਸਕਦੀ ਹੈ, ਕੋਈ ਵੱਡੀ ਗੱਲ ਨਹੀਂ। ਪਰ ਜਦੋਂ ਬੰਦਾ ਕਹੇ ਮੈਂ ਕੌਮ ਦਾ ਆਗੂ ਹਾਂ, ਮੈਂ ਕੌਮ ਦਾ ਜਰਨੈਲ ਬਣਨਾ, ਮੈਂ ਕੌਮ ਨੂੰ ਬਚਾਉਣਾ ਹੈ, ਤੇ ਉਦੋਂ ਕਰਤੂਤਾਂ ਇਹੋ ਜਿਹੀਆਂ ਸਾਹਮਣੇ ਆਉਣ, ਉਹਦੇ ਵਿੱਚ ਤੁਸੀਂ ਸੋਨਾ ਲੁੱਟਣ ਦੀ, ਪੈਸਿਆਂ ਦੀ ਗੱਲ ਵੀ ਛੱਡ ਦਿਓ। ਇਹਨੇ ਦੋ ਗੱਲਾਂ ਅੰਮ੍ਰਿਤਪਾਲ ਨੇ ਕਹੀਆਂ, ਕਹਿੰਦਾ ਮੈਂ ਲੋਕਾਂ ਨੂੰ ਕਿਹਾ ਸੀ ਵੀ ਸਾਡੇ ਹੈਪੀ ਨੂੰ ਪੈਸੇ ਜੇ ਦਿੰਦੇ ਹੋ ਤੇ ਫਿਰ ਵਾਪਸ ਕਿਉਂ ਮੰਗਦੇ ਹੋ? ਜਾਣੀ ਕਿ ਵੀ ਇਹਦਾ ਭਰਾ ਨਸ਼ੇੜੀ ਹੈ। ਜਿਹਦਾ ਆਪਣਾ ਭਰਾ ਨਸ਼ੇੜੀ ਹੈ, ਆਪਣੇ ਘਰੇ ਆਪਣੇ ਭਰਾ ਦਾ ਨਸ਼ਾ ਨਹੀਂ ਛੁਡਾ ਸਕਿਆ, ਉਹ ਦੂਜਿਆਂ ਦਾ ਛੁਡਾ ਦੂਗਾ? ਇਹ ਤਾਂ ਲੋਲੀਪੌਪ ਸੀ, ਅੰਮ੍ਰਿਤ ਛਕਾਉਣਾ, ਨਸ਼ੇ ਛਡਾਉਣੇ, ਲੋਕਾਂ ਨੂੰ ਪਿੱਛੇ ਲਾਉਣਾ ਸੀ, ਇੰਨਾ ਕਰਨਾ ਜ਼ਰੂਰੀ ਸੀ। ਪਰ ਹੁਣ ਲੋਕਾਂ ਨੂੰ ਸਮਝ ਆ ਰਹੀ ਹੈ ਵੀ ਤੁਹਾਡਾ ਕੰਜਰ ਕਿੱਤਾ ਕੀ ਸੀ। ਮੈਂ ਹੁਣ ਜਿਹੜੀ ਗੱਲ ਕਰਨੀ ਆ, ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ। ਇਹ ਗੱਲਾਂ ਫੇਕ ਵੀ ਹੋਣਗੀਆਂ, ਆਡੀਓ ਵੀਡੀਓ ਜਿਹੜੀਆਂ ਵਾਇਰਲ ਹੁੰਦੀਆਂ ਨੇ, ਚੈਟਾਂ ਜਿਹੜੀਆਂ ਵਾਇਰਲ ਹੁੰਦੀਆਂ ਨੇ, ਪਰ ਜਿਹੜੇ ਸਿੱਖ ਚਿੰਤਕ, ਸਿੱਖ ਬੁੱਧੀਜੀਵੀ ਲੋਕ ਨੇ, ਉਹ ਕੀ ਕਹਿ ਰਹੇ ਨੇ, ਮੈਂ ਉਹ ਗੱਲ ਐਡ ਕਰਨੀ ਇਹਦੇ ਵਿੱਚ, ਧਿਆਨ ਨਾਲ ਸੁਣਿਓ। ਕਹਿੰਦੇ ਜੀ ਅੰਮ੍ਰਿਤਪਾਲ ਬੀਜੇਪੀ ਦਾ ਪਲਾਂਟ ਕੀਤਾ ਹੋਇਆ, ਜਿਹੜਾ ਕਹਿੰਦੇ ਇਹਦੀਆਂ ਭੇਡਾਂ ਕਹਿੰਦੇ ਨੇ ਕਿ ਅੰਮ੍ਰਿਤਪਾਲ ਮੁੱਖ ਮੰਤਰੀ ਬਣੂਗਾ, ਕਹਿੰਦੇ ਅੰਮ੍ਰਿਤਪਾਲ ਨਹੀਂ ਬਣੂਗਾ, ਬੀਜੇਪੀ ਬਣਾਊ ਮੁੱਖ ਮੰਤਰੀ। ਉਹ ਕਿਵੇਂ ਬਣਾਊ? ਮੈਂ ਛੋਟੀ ਜਿਹੀ ਗੱਲ ਕਰਨੀ ਹੈ, ਧਿਆਨ ਦੇ ਨਾਲ ਸੁਣ ਲਓ। ਉਹ ਕਹਿੰਦੇ 117 ਸੀਟਾਂ ਨੇ ਪੰਜਾਬ ਦੀਆਂ, ਜਿਨ੍ਹਾਂ ਵਿੱਚ 90 ਬੰਦੇ ਬੀਜੇਪੀ ਦੇ ਹੋਣਗੇ। ਹੁਣ 90 ਦੇ ਵਿੱਚੋਂ ਜੇ 60-70 ਬੰਦੇ ਜਿੱਤ ਜਾਂਦੇ ਆ, ਮੰਨ ਕੇ ਚੱਲੋ, ਕੁਝ ਬੰਦੇ ਸਿੱਖ ਚਿਹਰੇ ਹੋਣਗੇ। ਪੰਜਾਬ ਦੇ ਵਿੱਚ ਵਿਕਾਊ ਮਾਲ ਬਥੇਰਾ ਹੈ। ਬਸ ਕੁੱਲ ਮਿਲਾ ਕੇ ਇਹ ਕਹਿ ਲਓ, ਕਹਿੰਦੇ ਵੀ ਬੀਜੇਪੀ ਨੇ ਪਲਾਨ ਕਰਕੇ ਮੁੱਖ ਮੰਤਰੀ ਬਣਾਉਣਾ ਇੱਕ ਵਾਰੀ, ਯਾਨੀ ਕਿ ਇਲੈਕਸ਼ਨ ਜਿੱਤ ਲੈਣੀ ਹੈ। ਜਦੋਂ ਕਹਿੰਦੇ ਇਲੈਕਸ਼ਨ ਹੋ ਗਈ, ਉਹਨਾਂ ਦੇ ਬੰਦੇ ਵੱਧ ਹੋਣੇ ਫਿੱਟ ਕੀਤੇ ਹੋਏ, ਉਸੇ ਵਕਤ ਕਹਿੰਦੇ ਉਹ ਆਪਣੇ ਬੰਦੇ ਨੂੰ ਮੁੱਖ ਮੰਤਰੀ ਬਣਾਉਣਗੇ। ਪਤਾ ਵੀ ਨਹੀਂ ਲੱਗਣ ਦੇਣਾ ਅਗਲਿਆਂ ਨੇ ਵੀ ਸਰਕਾਰ ਕਿਹਦੀ ਬਣੀ। ਇਹਦੇ ਵਿੱਚ ਹੁਣ ਮੈਂ ਕੁਛ ਨਹੀਂ ਕਿਹਾ, ਸਾਨੂੰ ਕੋਈ ਮਤਲਬ ਨਹੀਂ, ਪੰਜਾਬ ਦੇ ਵਿੱਚ ਜਿਹਦੀ ਮਰਜ਼ੀ ਸਰਕਾਰ ਬਣੇ, ਲੋਕਾਂ ਨੇ ਬਣਾਉਣੀ ਹੈ। ਪਰ ਜਿਹੜੇ ਸਿੱਖ ਬੁੱਧੀਜੀਵੀ, ਸਿੱਖ ਚਿੰਤਕ ਲੋਕ ਨੇ, ਉਹ ਇਹ ਕਹਿੰਦੇ ਆ ਕਿ ਮੁੱਖ ਮੰਤਰੀ ਅੰਮ੍ਰਿਤਪਾਲ ਨਹੀਂ, ਬੀਜੇਪੀ ਬਣਾਊ। ਮਤਲਬ ਬੀਜੇਪੀ ਆਪਣੇ ਬੰਦੇ ਪਲਾਂਟ ਕਰਕੇ ਇਲੈਕਸ਼ਨ ਲੜੂ। ਚਿਹਰਾ ਕੌਣ ਹੋਊ, ਉਭਾਰਿਆ ਕਿਹਨੂੰ ਜਾਊ? ਅੰਮ੍ਰਿਤਪਾਲ ਨੂੰ। ਇਹ ਕਿਆਸਰਾਈਆਂ ਨਹੀਂ ਹੈਗੀਆਂ, ਇਹ ਸੱਚਾਈ ਹੈ। ਜਿਹੜਾ ਅੰਮ੍ਰਿਤਪਾਲ ਡਿਬਰੂਗੜ੍ਹ ਦੇ ਵਿੱਚ ਬੈਠਾ ਹੈ, ਨਾਲ ਦੇ ਸਾਥੀ ਪੰਜਾਬ ਭੇਜਤੇ, ਉਹ ਕਿਉਂ ਭੇਜੇ ਹੈ? ਉਹਦਾ ਕਾਰਨ ਹੀ ਇਹ ਹੈ ਵੀ ਹੁਣ ਉਹਨੂੰ ਇਕੱਲੇ ਨੂੰ ਪੜ੍ਹਾਉਣਾ ਸੌਖਾ ਹੈ, ਇਕੱਲੇ ਦੀ ਕਲਾਸ ਲਾਉਣੀ ਸੌਖੀ ਹੈ, ਨਹੀਂ ਦੂਜਿਆਂ ਨੇ ਚੀਕਾਂ ਮਾਰਨੀਆਂ ਸੀ। ਇਸ ਕਰਕੇ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ 'ਚ ਰੱਖ ਲਿਆ, ਦੂਜਿਆਂ ਨੂੰ ਪੰਜਾਬ ਭੇਜਤਾ। ਇਹਦੇ ਵਿੱਚ ਮੈਂ ਕੁਝ ਨਹੀਂ ਕਿਹਾ। ਮੈਂ ਜਿਹੜੀਆਂ ਗੱਲਾਂ ਲੋਕਾਂ ਨੇ ਫੋਨ ਕੀਤੇ ਨੇ, ਜਿਹੜੇ ਕਹਿੰਦੇ ਨੇ ਇਦਾਂ ਹੋ ਰਿਹਾ, ਅੰਮ੍ਰਿਤਪਾਲ ਨੂੰ ਇਦਾਂ ਵਰਤਿਆ ਜਾ ਰਿਹਾ, ਮੈਂ ਉਹਨਾਂ ਦੀ ਗੱਲ ਕੀਤੀ ਹੈ। ਹੁਣ ਤੁਸੀਂ ਅੰਦਾਜ਼ਾ ਲਾ ਲਿਓ ਵੀ ਇਹ ਹੋ ਰਿਹਾ ਕਿ ਨਹੀਂ ਹੋ ਰਿਹਾ। ਜੇ ਨਹੀਂ ਹੋ ਰਿਹਾ ਤਾਂ ਅੰਮ੍ਰਿਤਪਾਲ ਦਾ ਪਾਪਾ ਜਿਹੜਾ ਪ੍ਰੈਸ ਕਾਨਫਰੰਸਾਂ ਕਰਦਾ ਫਿਰਦਾ, ਉਹਨੂੰ ਸਾਹਮਣੇ ਬਹਾਓ ਵੀ ਇਹ ਨਹੀਂ ਹੋ ਰਿਹਾ। ਜਿਹੜੇ ਇਹਦੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਬੁਲਾਰੇ ਨੇ ਜਾਂ ਹੋਰ ਨੇ, ਫਿਰ ਉਹ ਸਾਹਮਣੇ ਆ ਕੇ ਗੱਲ ਕਰਨ ਵੀ ਇਦਾਂ ਪਲਾਂਟ ਹੋ ਰਿਹਾ ਕਿ ਨਹੀਂ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।